ਲੋ ਮੇਰੇ ਵੀਰ ਗਾਣਾ ਗਾ ਰਹੇ ਆ ਤੁਹਾਡੇ ਚ ਬੱਸ ਵਿੱਚ ਕੋਈ ਬੁਢਾ ਬੈਠਾ ਹੁੰਦਾ ਆ ਯਾਰ ਕਾ ਤੇ ਉਹ ਤੇ ਜਦੋਂ ਕਿਸੇ ਜਨਾਨੀ ਤੇ ਡੈਗਦਾ ਬਾਰ-ਬਾਰ ਬੱਸ ਤੇ ਭੀੜ ਵਾਲੀ ਹੁੰਦੀ ਐ ਤੇ ਉਸ ਸਮੇਂ ਦਾ ਗਾਣਾ ਲੈ ਤੁਹਾਡੇ ਸਾਹਮਣੇ ਕਰ ਰਹੇ ਆ ਜਰਾ ਇੱਕ ਹੋ ਬੱਸ ਤਰੀ ਤੂੰ ਕਿਉਂ ਨਾ ਵੇਖੀ ਬੱਸ ਤਰੀ ਤੂੰ ਕਿਉਂ ਨਾ ਵੇਖੀ ਵਿੱਚ ਗਿਆ ਏ ਛੜ ਪਾਪਾ ਹੁਣ ਆਪਣੇ ਪਾਪ ਤੇ ਆਪਣੇ ਪਾਪ ਤੇ ਛੜ ਪਾਪਾ ਤੂੰ ਠੱਕਾ ਬੱਤਾਰੀ ਤੇਰੇ ਤੇ ਡੱਗਦਾ ਜਦ ਮਾਰਦੀ ਮੜੀ ਮੈਨੂੰ ਤੇ ਠੱਕਾ ਹੀ ਤੇਰੇ ਤੇ ਡੱਗਦਾ ਜਦ ਖਰੋ ਪੈਂਦਾ ਠੱਕਾ ਹੀ ਤੇਰੇ ਤੇ ਡੱਗਦਾ ਨਾ ਮੂਟ ਪਾਇਆ ਸੀ ਇਹਦੀ ਮਾਰ ਦਿੱਤੀ ਤੂੰ ਜਖਣਾ ਤੈਨੂੰ ਬਾਬਾ ਪਤਾ ਨਹੀਂ ਹੈ ਪੈਰ ਕਿੱਥੇ ਹੈ ਰੱਖਣਾ ਚੁੰਨੀ ਦਾ ਤੱਪੇ ਲੜ ਬਾਬਾ ਹੁਣ ਆਪਣੇ ਪਾਰ ਤੇ ਕੰੰਜਰਾ ਆਪਣੇ ਘਾਪੇ ਹਰ ਬਾਬਾ ਠੱਕਦਾ ਲੰਗੜਨ ਨੂੰ ਕੋਈ ਰਾਹੀ ਉਹ ਵੱਸ ਪਈਆ ਤੁੰਨੀ ਧਾਰੀ ਆਉਂਦਾ ਓ ਖਾ ਧਾਰੀ ਇਹ ਵੱਸ ਹੈ ਕੋਈ ਯੱਕਾ ਨਹੀਂ ਤੇਰੇ ਤੇ ਡਗਦਾ ਜਦ ਮਾਰਦੀ ਲਗਾੜ ਮੈਨੂੰ ਠਕਾ ਨਹੀਂ ਤੇਰੇ ਤੇ ਡਗਦਾ ਜਦ ਮਗਰੋ ਪੈਂਦਾ ਠੱਕਾ ਨਹੀਂ ਤੇਰੇ ਤੇ ਡਗਦਾ ਚਿੱਟ ਪਈਆ ਖਾਲੀ ਪਿੱਛੇ ਜਾ ਕੇ ਬਾਬਾ ਭੇਜ ਜਾ ਵੇਜੇ ਤੂੰ ਆਪਣੀ ਚੰਗੀ ਜਾਉਨੇ ਨਾਲ ਇੱਜ਼ਤ ਲੈ ਜਾ ਨਾ ਤੌਰ ਵੇਖ ਕੇ ਬਾਬਾ ਹੁਣ ਆਪਣੇ ਪਾਰ ਤੇ ਆਪਣੇ ਪਾਰ ਤੇ ਖੜ ਬਾਬਾ ਤੂੰ ਆਪਣੇ ਪਾਰ ਤੇ ਓ ਦਰਜਨ ਲਖੇ ਵਾਲੇ ਨੂੰ ਕਿਉਂ ਕਾਬੀ ਬੌੜੀ ਬੌੜੀ ਨਿੱਕੇੜਾ ਤੇਰੇ ਕਾਂਤੇ ਲਾ ਲੇ ਟੱਕੇ ਕੌੜੀ ਕੌੜੀ ਆਟੇ ਜਾਂ ਤੈਨੂੰ ਮੱਥਾ ਹੀ ਤੇਰੇ ਤੇ ਡਗਦਾ ਜਦ ਮੋਦੀ ਮਢੀਰ ਮੈਨੂੰ ਟੱਕਾ ਨਹੀਂ ਤੇਰੇ